ਲੈਟਰ ਜੇਲ੍ਹ ਵੱਲੋਂ ਮੌਸੂਲ ਹੋਇਆ ਸੀ, ਜੋ ਤਲਾਸ਼ੀ ਦੌਰਾਨ ਉਹਨਾਂ ਨੂੰ ਚਾਰ ਟੋਟਲ ਮੋਬਾਈਲ ਮਿਲੇ ਸੀ, ਜਿਨ੍ਹਾਂ ਚੋਂ ਦੋ ਮੋਬਾਈਲ ਉਹਨਾਂ ਨੂੰ ਇੱਕ ਹਵਾਲਾਤੀ ਵਿਜੇ ਕੁਮਾਰ ਤੇ ਇੱਕ ਹਵਾਲਾਤੀ ਜਿਹੜਾ ਵਿਮਲ ਕੁਮਾਰ। ਇਹ ਵਿਜੇ ਜਿਹੜਾ ਇਹ ਮੱਖੂ ਦਾ ਰਹਿਣ ਵਾਲਾ, ਵਿਮਲ ਪਾਤੜਾਂ ਦਾ ਰਹਿਣ ਵਾਲਾ, ਜੋ ਅਲੱਗ-ਅਲੱਗ ਕੇਸਾਂ 'ਚ ਇੱਥੇ ਜਿਹੜੇ ਆ ਨਾਭਾ ਜੇਲ੍ਹ 'ਚ ਬੰਦ ਆ। ਸੋ ਇਹ ਬੈਰਕ ਨੰਬਰ 1 ਦੇ, ਵਾਰਡ ਨੰਬਰ 1 ਦੇ ਬੈਰਕ ਨੰਬਰ 8 'ਚ ਰਹਿੰਦੇ ਸੀ। ਉੱਥੋਂ ਇਹਨਾਂ ਤੋਂ ਦੋ ਰਿਕਵਰ ਹੋਏ, ਦੋਨਾਂ ਤੋਂ ਇੱਕ ਇੱਕ ਫੋਨ, ਤੇ ਦੋ ਜਿਹੜੇ ਫੋਨ ਆ ਉਹ ਲਵਾਰਸ ਮਿਲੇ। ਤੇ ਅਸੀਂ ਚਾਰਾਂ ਦੀ FIR ਦਰਜ ਕਰਕੇ ਇਹਦੀ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਇਹ ਮੋਬਾਈਲ ਇਹਨਾਂ ਕੋਲੇ ਕਿਵੇਂ ਪਹੁੰਚੇ ਜੇਲ੍ਹ ਦੇ ਵਿੱਚ।
ਪ੍ਰੋਡਕਸ਼ਨ ਵਾਰੰਟ ਤੇ ਵੀ ਲਿਆਂਦਾ ਜਾਏਗਾ ਤੇ ਪੁੱਛਗਿੱਛ ਹੋਏਗੀ ਵੀ ਕਿੱਥੋਂ ਬਰਾਮਦ ਕਿੱਥੋਂ ਲਿਆਂਦੇ ਗਏ ਨੇ?
ਹਾਂਜੀ, ਅਸੀਂ FIR ਦਰਜ ਕਰਕੇ ਪ੍ਰੋਡਕਸ਼ਨ ਵਾਰੰਟ ਅਪਲਾਈ ਕੀਤੇ ਨੇ ਤੇ ਉਹ ਮਾਨਯੋਗ ਜੱਜ ਸਾਹਿਬ ਜਿਹੜੀ ਡੇਟ ਦੇਣਗੇ, ਉਸ ਡੇਟ ਨੂੰ ਲਿਆ ਕੇ ਇਹਨਾਂ ਤੋਂ ਡੀਪਲੀ ਪੁੱਛਗਿੱਛ ਕੀਤੀ ਜਾਊਗੀ।
ਇਹ ਵੀ ਪਤਾ ਕੀਤਾ ਜਾਊਗਾ ਕਿ ਇਹ ਕਿੱਥੇ ਕਾਲ ਵਗੈਰਾ ਕਰਦੇ ਸੀਗੇ ਜਾਂ
ਉਹ CDR ਇਹਨਾਂ ਦੀ ਅਸੀਂ ਪਾਤੀ ਹੈ ਜਿਹੜੀ, ਜਦੋਂ ਸਾਡੇ ਕੋਲੇ ਆ ਗਈ CDR ਚੋਂ ਸਾਰਾ ਕਲੀਅਰ ਹੋ ਜੂ। ਬਾਕੀ ਇਹਨਾਂ ਤੋਂ ਪੁੱਛਗਿੱਛ ਤਾਂ ਕਰਾਂਗੇ ਹੀ ਵੀ ਕਿਹਨੂੰ ਕਿਹਨੂੰ ਕਾਲ ਕਰਨ ਲਈ ਫੋਨ ਰੱਖੇ ਸੀ ਇਹਨਾਂ ਨੇ।
ਕ੍ਰਿਮੀਨਲ ਰਿਕਾਰਡ ਕੀ ਹੈ ਜੀ ਇਹਨਾਂ ਦਾ ਕੁਛ ਹੈ?
ਇਹ ਜਿਹੜਾ ਵਿਜੇ ਕੁਮਾਰ ਹਵਾਲਾਤੀ ਹੈ, ਇਹਦੇ ਤੇ 302 ਵਗੈਰਾ ਦੇ ਵੀ, ਹੋਰ ਡਰੱਗਸ ਦੇ ਵੀ ਕਾਫੀ ਮੁਕੱਦਮੇ ਦਰਜ ਨੇ। ਤੇ ਜਿਹੜਾ ਸੇਮ ਐਵੇਂ ਵਿਮਲ ਕੁਮਾਰ ਹੈ, ਇਹ ਵੀ ਪਾਤੜਾਂ ਏਰੀਆ ਦਾ, ਇਹਦੇ ਤੇ ਵੀ ਮਰਡਰ ਦੇ ਕੇਸ ਦਰਜ।
ਤੇ ਹੁਣ ਕਿਹੜੀ ਧਾਰਾ ਦੇ ਤਹਿਤ ਹੈ ਜਿਹੜਾ ਕੀਤਾ?
ਇਹਦੇ 'ਚ ਅਸੀਂ 52A prisons act ਦੇ ਤਹਿਤ ਜਿਹੜਾ ਅਸੀਂ FIR register ਕੀਤੀ ਤੇ ਉਹਦੀ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ।